ਮੁੱਦਾ ਤੁਹਾਡੇ ਖਿਲਾਫ ਹੈ ਹੀ ਨਹੀਂ ਸੀ। ਕਿਉਂ ਤੁਸੀਂ ਐਂ ਬਣਾ ਲਿਆ ਕਿ ਕਾਂਗਰਸ ਤੇ ਆਪ ਦੀ ਹੋਈ ਬਹਿਸ ਕਿਉਂ ਮੁੱਦਾ ਬਣਾ ਲਿਆ? ਪ੍ਰਧਾਨਗੀ ਜਾਂ ਐਲਓਪੀ ਜਾਂ ਕੋਈ ਅਹੁਦੇ ਦੀ ਛੇੜਛਾੜ ਜਾਂ ਬਦਲਾਅ ਦਾ ਦਿਨ ਆਉਂਦੇ ਨੇ, ਉਦੋਂ ਉਹ ਆਪਣੇ ਜਿਹੜੇ ਉਹਦੇ ਕਮੈਂਟ ਕਰਨ ਵਾਲੇ ਨੇ ਉਹਨਾਂ ਤੋਂ ਕਮੈਂਟ ਕਰਵਾਉਂਦਾ ਕਿ ਸੱਚ ਦਾ ਪਹਿਰਾ ਫਲਾਨਾ ਫਲਾਨਾ ਖੈਰਾ, ਹਨਾ। ਉਹ ਥੱਲੇ ਹੁਣ ਕਮੈਂਟ ਆਉਣ ਲੱਗੇ ਵੀ ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ। ਇਹ ਆਹੀ ਕਮੈਂਟ ਦਿਖਾ ਕੇ ਸਾਡੇ ਤੋਂ ਵੀ ਐਲਓਪੀ ਬਣ ਗਿਆ ਸੀ ਕਿ ਨਾ। ਥੋੜਾ ਧਿਆਨ ਰੱਖਿਓ ਤੁਸੀਂ ਆਪਦਾ। ਹਾਂ, ਇਹ ਉਹਦੀ ਚਾਲ ਹੁੰਦੀ ਹੈ। ਮੈਂ ਮੈਥੋਂ ਪੁੱਛ ਲਿਆ ਕਰੋ ਪਾਸਵਰਡ ਉਹਦੇ, ਮੈਂ ਜਾਣਦਾ, ਤੁਸੀਂ ਤਾਂ ਜਾਣਦੇ ਨਹੀਂ। ਇੱਥੇ ਚੌਦਾਂ ਘੰਟਿਆਂ 'ਚ ਇਹਨਾਂ ਨੇ ਬਦਲਤਾ ਜੀ, ਸਿਰਫ ਚੌਦਾਂ ਘੰਟਿਆਂ 'ਚ। ਆਹ ਗੱਲ ਕਰੋ ਕਦੇ ਕੀ ਕਾਹਲੀ ਸੀ ਇੰਨੀ ਵੀ ਚੌਦਾਂ ਘੰਟਿਆਂ 'ਚ ਬਿੱਲ ਲਿਆ ਕੇ ਉਹ ਮਾਰਿਆ ਚੱਕ ਕੇ। ਜਿਹਦੀ ਲੀਗਲ ਗਰੰਟੀ ਹੈਗੀ ਸੀ ਉਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ। ਪਹਿਲਾਂ ਲੀਗਲ ਗਰੰਟੀ ਸੀ, ਬੰਦਾ ਮੰਗ ਸਕਦਾ ਸੀ ਰੋਜ਼ਗਾਰ, ਹੁਣ ਉਹ ਵੀ ਤੋੜਤੀ। ਕਹਿੰਦੇ ਨਾ, ਜਦੋਂ ਅਸੀਂ ਚਾਹਾਂਗੇ ਉਦੋਂ ਦੇਵਾਂਗੇ। ਬੱਚਿਆਂ ਦੇ ਮੂੰਹ 'ਚੋਂ ਪੈਸੇ ਖਾਣ ਦੀ ਗੱਲ ਕਰਦੇ ਹੋ ਤਾਂ ਫਿਰ ਸਾਧੂ ਸਿੰਘ ਧਰਮਸੋਤ ਨੂੰ ਪੁੱਛ ਲਿਓ, ਪ੍ਰੀ ਮੈਟ੍ਰਿਕ ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਕਿਹਨੇ ਰੋਕੀ ਸੀ? ਅੱਜ ਆਪਾਂ ਗੱਲ ਕਰਦੇ ਹਾਂ ਪਰਿਆਵਰਨ ਦੀ, ਵਾਤਾਵਰਨ ਦੀ ਬਚਾਉਣ ਦੀ। ਇੱਕ ਦਰਖਤ ਦੇ ਕਿੰਨੇ ਪੈਸੇ ਲੈਂਦਾ ਸੀ, ਵੱਢਣ ਦੇ ਵੀ ਤੇ ਉਹਦੇ ਬਦਲੇ ਲਾਉਣ ਦੇ ਵੀ। ਈਡੀ ਫਿਰਦੀ ਹੈ ਉੱਥੇ, ਇੱਥੇ ਓਏ ਮੁਰਦਾਬਾਦ ਓਏ। ਇਹਨਾਂ ਲੋਕਾਂ ਨੂੰ ਭਲਾ ਹੋ ਜਾਊਗਾ? ਕੀ ਮੂੰਹ ਲੈ ਕੇ ਜਾਓਗੇ ਲੋਕਾਂ ਕੋਲੇ ਵੀ ਅਸੀਂ ਉੱਥੇ ਖਰਾਬ ਕਰਤਾ ਸੀ ਜੀ ਅੱਧਾ ਘੰਟਾ, ਮੁੱਖ ਮੰਤਰੀ ਬੋਲਣ ਨਹੀਂ ਦਿੱਤਾ। ਮੈਂ ਤਾਂ ਮੈਂ ਤਾਂ ਸੀਰੀਅਲਾਂ 'ਚ ਬਹੁਤ ਬੋਲ ਹਟਿਆ, ਮੈਨੂੰ ਕੋਈ ਬੋਲਣ ਦਾ ਚਾਅ ਨਹੀਂ ਹੈਗਾ, ਮੈਨੂੰ ਲੋਕਾਂ ਦੇ ਹੱਕ 'ਚ ਬੋਲਣ ਦਾ ਚਾਅ ਹੈ। ਤੁਸੀਂ ਪੁੱਛਦੇ ਸੀਗੇ ਸੁਖਵਿੰਦਰ ਸੁੱਖੀ ਕਿਹਦੇ ਵੱਲੋਂ ਬੋਲਦਾ, ਕਿਉਂਕਿ ਤੁਹਾਨੂੰ ਤਾਂ ਕਦੇ ਪਾਰਟੀ ਦਿਖੀਆਂ ਨੇ ਕਿ ਕਿਹਦੇ ਵੱਲੋਂ ਬੋਲਦਾ। ਕਦੇ ਲੋਕਾਂ ਵੱਲੋਂ ਬੋਲੇ ਹੋ? ਉਹ ਲੋਕਾਂ ਵੱਲੋਂ ਬੋਲਦਾ, ਉਹ ਡਾਕਟਰ ਹੈ, ਉਹ ਹਰ ਰੋਜ਼ ਆਪਰੇਸ਼ਨ ਕਰਕੇ ਇੱਥੇ ਵਿਧਾਨ ਸਭਾ ਚ ਆਉਂਦਾ, ਆਪਰੇਸ਼ਨ ਇੱਥੋਂ ਜਾ ਕੇ ਆਪਰੇਸ਼ਨ ਕਰਦਾ। ਜਿਹਦੇ ਵੱਲੋਂ ਦਿੱਗਵਿਜੇ ਬੋਲਦਾ ਉਹਦੇ ਵੱਲੋਂ ਬੋਲਦਾ। ਤੁਹਾਡੇ ਨੇ ਉਹ ਸ਼ਸ਼ੀ ਥਰੂਰ ਕੀ ਕਹਿੰਦਾ, ਮੋਦੀ ਕਾ ਹਾਰਨਾ ਮਤਲਬ ਭਾਰਤ ਕਾ ਹਾਰਨਾ। ਓਏ ਆਪਦੀਆਂ ਕਾਲੀਆਂ ਭੇਡਾਂ ਤੇ ਨਿਗਾਹ ਮਾਰ ਲਓ। ਤੁਸੀਂ ਕਿਉਂ ਕਿਸੇ ਰਿਸਪੈਕਟਡ ਬੰਦੇ ਚੁਣਿਆ ਹੋਇਆ ਦਾ? ਉਹ ਤੁਹਾਡਾ ਭਾਈ ਕਿਹਦੇ ਵੱਲੋਂ ਬੋਲਦਾ ਫਿਰ? ਉਸੇ ਘਰ ਚ ਹੀ ਹੈ। ਇਹ ਕਿਹਦੇ ਵੱਲੋਂ ਵੱਲੋਂ ਵਾਲਾ ਕੰਮ ਛੱਡ ਦਿਓ ਬਾਜਵਾ ਸਾਹਿਬ, ਐਵੇਂ ਅੱਖ ਮਿਲਾਉਣਾ ਵੀ ਜਾਵਾਂਗੇ, ਫਾਇਦਾ ਕੋਈ ਨਹੀਂ। ਤੁਸੀਂ ਕਿਉਂ ਇੰਨੇ ਪੰਜਾਬ ਦੇ ਵਿਰੋਧੀ ਹੋਏ ਹੋਏ? ਕਿਉਂ ਇੰਨਾ ਮਤਲਬ ਹਰ ਗੱਲ ਤੇ ਤੁਸੀਂ ਮੈਂ ਤੇ ਉਹਦੇ ਨਾਲ ਗੱਲ ਹੀ ਨਹੀਂ ਕਰਨੀ, ਹਸਪਤਾਲ ਚਲੇ ਜਾ ਉਹ ਉਹ ਮੁੜ ਕੇ ਹੀ ਨਾ ਆਵੇ ਯਾਰ, ਮੱਥੇ ਨਾ ਲੱਗੇ, ਮੈਂ ਮੱਥੇ ਲੱਗੇ। ਜਿੰਨਾ ਪੰਜਾਬ ਵਿਰੋਧੀ ਆ ਬੀਜੇਪੀ ਹੈ ਨਾ, ਜਿੰਨਾ ਨਫ਼ਰਤ ਇਹ ਪੰਜਾਬ ਨੂੰ ਕਰਦੇ ਆ ਨਾ, ਹਰ ਰੋਜ਼ ਕੋਈ ਨਾ ਕੋਈ ਪੰਗਾ ਲੈਂਦੇ। ਮੈਂ ਅਸ਼ਵਨੀ ਜੀ ਨੂੰ ਪੁੱਛਣਾ ਚਾਹੁੰਦਾ ਸੀ, ਹੈ ਨਹੀਂ ਕਿ ਵੀ ਬੀਜੇਪੀ ਚੱਲਦੀ ਕਿਹਦੀ ਹੈ? ਠੀਕ ਹੈ ਨਾ? ਉੱਥੇ ਤੁਹਾਡੇ ਵਾਲਾ ਸੁੱਖੂ ਵੀ ਬੈਠਾ ਸੀਗਾ ਕਾਂਗਰਸ ਵਾਲਾ, ਉਹ ਵੀ ਕਹਿੰਦੇ ਸੀ ਸੱਤ ਪੁਆਇੰਟ ਇੱਕ ਨੌਂ ਪਰਸੈਂਟ ਸਾਡਾ ਹਿੱਸਾ ਚੰਡੀਗੜ੍ਹ 'ਚ। ਉਹਦਾ ਵੀ ਜਵਾਬ ਦੇ ਦਿਆ ਕਰੋ ਕਿ ਭਾਈ ਸਾਡਾ ਚੰਡੀਗੜ੍ਹ ਦਾ ਅਸੀਂ ਤਾਂ ਇਹਨਾਂ ਤੋਂ ਮੰਗਣਾ, ਤੂੰ ਕਿੱਧਰੋਂ ਵਿੱਚ ਹਿੱਸਾ ਪਾ ਕੇ ਬਹਿ ਗਿਆ। ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਬਰਨਾਲੇ ਕੁਝ ਹੋਰ ਕਹਿ ਜਾਂਦੇ ਸੀ, ਸ਼ਾਮ ਨੂੰ ਉਸੇ ਦਿਨ ਮਲੋਟ ਕੁਝ ਹੋਰ ਕਹਿ ਜਾਂਦੇ ਸੀ। ਨਾ ਮਲੋਟ ਵਾਲੇ ਨੂੰ ਪਤਾ ਲੱਗਦਾ ਸੀ ਬਰਨਾਲੇ ਕੀ ਕਿਹਾ ਹੈ, ਨਾ ਬਰਨਾਲੇ ਵਾਲੇ ਨੂੰ ਪਤਾ ਲੱਗ ਗਿਆ ਲੱਗਦਾ ਸੀ ਵੀ ਸ਼ਾਮ ਨੂੰ ਮਲੋਟ ਕੀ ਕਹਿ ਗਿਆ। ਅੱਜ ਕੱਲ੍ਹ ਅੱਧੀ ਸਕਰੀਨ ਤੇ ਲਾ ਲੈਂਦੇ ਆ ਬਰਾਬਰ ਵੀ ਭਾਈ ਆਹ ਹੁਣ ਐਂ ਕਿਹਾ ਸੀ, ਜਿਵੇਂ ਮਜੀਠੀਏ ਬਾਰੇ ਤੁਸੀਂ ਕਿਹਾ ਸੀ ਲਾਲ ਪੱਗ ਬੰਨ੍ਹ ਕੇ ਉੱਥੇ ਬਾਬੇ ਬਕਾਲੇ ਵੀ ਇਹਨੂੰ ਤਰਨ ਤਾਰਨ ਦੇ ਸੀਆਈਏ ਚ ਗਲ ਚ ਪਾ ਕੇ ਰੱਸਾ ਲੈ ਕੇ ਜਾਵਾਂਗੇ, ਤੇ ਜਿੱਦੇ ਫੜ ਲਿਆ ਉਹਦੇ ਲੋਕਤੰਤਰ ਦੀ ਹੱਤਿਆ ਹੋ ਗਈ ਸੀ, ਮਾਨਵੀ ਅਧਿਕਾਰਾਂ ਦਾ ਉਲੰਘਣ ਹੋ ਗਿਆ ਸੀਗਾ, ਲੋਕਾਂ ਨੇ ਲਾਤੀ ਫਿਰ ਉਹ ਲਾਲ ਪੱਗ ਵਾਲੀ ਫੋਟੋ ਉਤਰ ਗਈ ਅੱਧੀ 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 ਅੱਧੀ। ਸੋ ਇਸ ਕਰਕੇ ਅੱਜ ਮੁੱਦਾ ਤੁਹਾਡੇ ਖਿਲਾਫ ਹੈ ਹੀ ਨਹੀਂ ਸੀ, ਕਿਉਂ ਤੁਸੀਂ ਐਂ ਬਣਾ ਲਿਆ ਕਿ ਕਾਂਗਰਸ ਤੇ ਆਪ ਦੀ ਹੋਈ ਬਹਿਸ ਕਿਉਂ ਮੁੱਦਾ ਬਣਾ ਲਿਆ? ਉਹ ਕਿਹਦੇ ਪਿੱਛੇ ਕਿਹਦੇ ਪਿੱਛੇ ਉਹ ਬੰਦਾ ਜਿਹੜਾ ਕਦੇ ਸਾਡੇ ਕਨੀ, ਕਦੇ ਤੁਹਾਡੇ ਕਨੀ, ਫੇਰ ਤੁਹਾਡੇ ਕਨੀ, ਫੇਰ ਸਾਡੇ ਕਨੀ, ਤੁਹਾਡੇ ਚੋਂ ਕੋਈ ਉਹਨੂੰ ਸਿਖਾਉਂਦਾ ਨਹੀਂ, ਠੀਕ ਹੈ ਨਾ? ਉਹ ਤੁਹਾਡੇ ਵਿਰੁੱਧ ਬੋਲ ਜਾਂਦਾ, ਪਤਾ ਨਹੀਂ ਕੀ ਕਹੇ ਜੇ। ਹੁਣ ਵੀ ਮੈਂ ਤੁਹਾਨੂੰ ਦੱਸ ਦਿੰਦਾ, ਅਸੀਂ ਭੁਗਤਿਆ ਹੋਇਆ ਬੰਦਾ ਉਹ। ਉਹ ਜਦੋਂ ਨਾ ਕੋਈ ਪ੍ਰਧਾਨਗੀ ਜਾਂ ਐਲਓਪੀ ਜਾਂ ਕੋਈ ਅਹੁਦੇ ਦੀ ਛੇੜਛਾੜ ਜਾਂ ਬਦਲਾਅ ਦਾ ਦਿਨ ਆਉਂਦੇ ਨੇ, ਉਦੋਂ ਉਹ ਆਪਣੇ ਜਿਹੜੇ ਉਹਦੇ ਕਮੈਂਟ ਕਰਨ ਵਾਲੇ ਨੇ ਉਹਨਾਂ ਤੋਂ ਕਮੈਂਟ ਕਰਵਾਉਂਦਾ ਕਿ ਸੱਚ ਦਾ ਪਹਿਰਾ ਫਲਾਨਾ ਫਲਾਨਾ ਖੈਰਾ, ਹਨਾ? ਉਹ ਥੱਲੇ ਹੁਣ ਕਮੈਂਟ ਆਉਣ ਲੱਗੇ ਵੀ ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ। ਇਹ ਆਹੀ ਕਮੈਂਟ ਦਿਖਾ ਕੇ ਸਾਡੇ ਤੋਂ ਵੀ ਐਲਓਪੀ ਬਣ ਗਿਆ ਸੀ ਕਿ ਨਾ। ਥੋੜਾ ਧਿਆਨ ਰੱਖਿਓ ਤੁਸੀਂ ਆਪਦਾ। ਹਾਂ, ਇਹ ਉਹਦੀ ਚਾਲ ਹੁੰਦੀ ਹੈ। ਮੈਂ ਮੈਥੋਂ ਪੁੱਛ ਲਿਆ ਕਰੋ ਪਾਸਵਰਡ ਉਹਦੇ, ਮੈਂ ਜਾਣਦਾ, ਤੁਸੀਂ ਤਾਂ ਜਾਣਦੇ ਨਹੀਂ, ਠੀਕ ਹੈ ਨਾ? ਕਿਰਪਾ ਕਰਕੇ ਆਰਾਮ ਨਾਲ ਬਹਿ ਕੇ ਸੁਣ ਲਓ, ਕੋਈ ਗੱਲ ਆਪਾਂ ਗੰਭੀਰ ਕਰ ਲਈਏ, ਕੋਈ ਗੰਭੀਰ ਗੱਲ ਕਰ ਲਈਏ ਤਾਂ ਹਾਂ ਉਹ ਅਲੱਗ ਗੱਲ ਹੈ। ਹੂ who are you ਕਹਿ ਦੋਗੇ ਜਾਂ ਮਟੀਰੀਅਲ ਕਹਿ ਦੋਗੇ, ਤੁਹਾਡਾ ਤਾਂ ਪਹਿਲੇ ਦਿਨੋਂ ਇਹ ਸੁਭਾਅ ਰਿਹਾ, ਪਹਿਲੇ ਦਿਨੋਂ ਤੁਹਾਡੇ ਖੂਨ 'ਚ ਇਹ ਆਇਆ ਹੋਇਆ। ਮੈਂ ਕੀ ਕਰਾਂ ਹੁਣ, ਤਾਂ ਮੈਂ ਤਾਂ ਬਦਲ ਨਹੀਂ ਸਕਦਾ। ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਇਹ ਇਹ ਬਿੱਲ ਹੈ ਨਾ, ਤੁਹਾਨੂੰ ਇਹ ਹਜੇ ਤੱਕ ਨਹੀਂ ਪਤਾ ਲੱਗਿਆ, ਉਹ ਇਕੱਲੇ ਨਾਮ 'ਚ ਹੀ ਉਲਝਾਈ ਫਿਰਦਾ ਤੁਹਾਨੂੰ ਵੀ ਮਹਾਤਮਾ ਗਾਂਧੀ ਤੋਂ ਨਾਮ ਬਦਲ ਕੇ ਰਾਮ ਜੀ ਕਿਉਂ ਕਰਤਾ। ਉਹ ਅਸਲ 'ਚ ਜਿਹੜੀ ਆਤਮਾ ਮਾਰਤੀ ਇਸ ਬਿੱਲ ਦੀ, ਉਹਦੇ ਬਾਰੇ ਸੋਚੋ। ਮੈਂ ਕਹਿੰਦਾ ਮਹਾਤਮਾ ਗਾਂਧੀ ਦੇ ਮੂੰਹ ਚੋਂ ਵੀ ਹੇ ਰਾਮ ਹੀ ਨਿਕਲਿਆ ਸੀ ਆਖਰੀ ਲਫ਼ਜ਼, ਉਹਦੀ ਉੱਥੇ ਸਮਾਧੀ ਤੇ ਵੀ ਅੱਜ ਵੀ ਲਿਖਿਆ ਹੋਇਆ ਹੇ ਰਾਮ। ਪਰ ਜਿਹੜਾ ਬਿੱਲ ਦੀ ਆਤਮਾ ਮਾਰਤੀ ਉਹਦੀ ਗੱਲ ਕਰੋ। ਇਹ ਕਹਿੰਦੇ ਅਸ਼ਵਨੀ ਜੀ ਚਲੋ ਮੈਨੂੰ ਪਤਾ ਸੀ ਚੱਲ ਚਲੇ ਜਾਣਗੇ ਉਹ ਨਾ, ਉਹ ਨਿਕਲ ਗਏ, ਕੋਈ ਗੱਲ ਨਹੀਂ। ਸੌ ਦਿਨ ਦਾ ਰੋਜ਼ਗਾਰ ਸੀ ਪਹਿਲਾਂ, ਗਰੰਟੀ ਸੀ ਇਸ ਗੱਲ ਦੀ। ਮਨਮੋਹਨ ਸਿੰਘ ਦਾ ਨਾਮ ਲੈਣ ਦੀ ਗੱਲ ਕੀਤੀ ਰਾਣਾ ਗੁਰਜੀਤ ਜੀ ਨੇ। ਜਦੋਂ ਇਹ ਬਿੱਲ ਆਇਆ, ਉਹ ਇਕਨੋਮਿਸਟ ਬੰਦਾ ਸੀ, ਉਹਨੂੰ ਪਤਾ ਸੀ ਕਿ ਇਹ ਕਿਵੇਂ ਹੋਣਾ, ਕੀ ਹੋਊਗਾ। ਉਹਦੇ ਤੇ ਬੜੀਆਂ ਡਿਬੇਟਾਂ ਚੱਲੀਆਂ, ਸਟੈਂਡਿੰਗ ਕਮੇਟੀ ਕੋਲੇ ਬਿੱਲ ਗਿਆ, ਫੇਰ ਕਿਤੇ ਜਾ ਕੇ ਪਾਸ ਹੋਇਆ ਸੀ ਬਿੱਲ। ਡੇਢ ਸਾਲ ਬਿੱਲ, ਦੋ ਤਿੰਨ ਵਾਰੀ ਡਿਬੇਟਾਂ ਹੋਈਆਂ ਪਾਰਲੀਮੈਂਟ 'ਚ, ਦੋ ਤਿੰਨ ਵਾਰ, ਫਿਰ ਆਇਆ ਸਟੈਂਡਿੰਗ ਕਮੇਟੀ 'ਚੋਂ ਪ੍ਰਵਾਨ ਹੋ ਕੇ, ਫਿਰ ਡਿਬੇਟ ਹੋਈ। ਇੱਥੇ ਚੌਦਾਂ ਘੰਟਿਆਂ 'ਚ ਇਹਨਾਂ ਨੇ ਬਦਲਤਾ ਜੀ, ਸਿਰਫ ਚੌਦਾਂ ਘੰਟਿਆਂ 'ਚ। ਆਹ ਗੱਲ ਕਰੋ ਕਦੇ, ਕੀ ਕਾਹਲੀ ਸੀ ਇੰਨੀ ਵੀ ਚੌਦਾਂ ਘੰਟਿਆਂ 'ਚ ਬਿੱਲ ਲਿਆ ਕੇ ਉਹ ਮਾਰਿਆ ਚੱਕ ਕੇ, ਹੈਂ, ਉਹ ਨਾਮ ਰੱਖਤਾ ਰਾਮ ਜੀ। ਤੁਹਾਨੂੰ ਐਂ ਲੱਗਦਾ ਮਹਾਤਮਾ ਗਾਂਧੀ ਥਾਂ ਤੇ ਰਾਮ ਜੀ ਕਰਤਾ। ਉਹ ਅੰਦਰ ਪੜੋ ਬਿੱਲ ਨੂੰ, ਉਹ ਬਿੱਲ ਦੇ ਵਿੱਚ ਆਪਾਂ ਤਾਂ ਮੰਗ ਰਹੇ ਹਾਂ ਹੁਣ ਕਿਸਾਨਾਂ ਵਾਸਤੇ ਲੀਗਲ ਗਰੰਟੀ ਐਮਐਸਪੀ ਦੀ। ਜਿਹਦੀ ਲੀਗਲ ਗਰੰਟੀ ਹੈਗੀ ਸੀ ਉਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ। ਪਹਿਲਾਂ ਲੀਗਲ ਗਰੰਟੀ ਸੀ, ਬੰਦਾ ਮੰਗ ਸਕਦਾ ਸੀ ਰੋਜ਼ਗਾਰ, ਹੁਣ ਉਹ ਵੀ ਤੋੜਤੀ। ਕਹਿੰਦੇ ਨਾ, ਜਦੋਂ ਅਸੀਂ ਚਾਹਾਂਗੇ ਉਦੋਂ ਦੇਵਾਂਗੇ। ਲੀਗਲ ਗਰੰਟੀ ਜਿਹੜੀ ਚੀਜ਼ ਦੀ ਸੀ ਉਹ ਤੋੜਤੀ ਉਹਨਾਂ ਨੇ। ਐਮਐਸਪੀ ਦੀ ਲੀਗਲ ਗਰੰਟੀ ਕਿੱਥੋਂ ਭਾਲਦੇ ਫਿਰਦੇ ਇਹਨਾਂ ਤੋਂ? ਕਿਹੜੀਆਂ ਲੀਗਲ ਗਰੰਟੀਆਂ ਦੀ ਗੱਲ ਕਰਦੇ ਹੋ? ਅਯਾਲੀ ਸਾਹਿਬ ਨੇ ਬਹੁਤ ਕੰਮ ਕੀਤਾ ਨਰੇਗਾ ਤੇ, ਤੁਹਾਨੂੰ ਤਾਂ ਪਤਾ ਹੋਣਾ ਨਾ ਕਿ ਕਿ ਲੀਗਲ ਗਰੰਟੀ ਸੀ ਪਹਿਲਾਂ, ਮੰਗ ਸਕਦੇ ਸੀ, ਚੱਕਤੀ ਉਹ। ਕਹਿੰਦੇ ਨਾ। ਇਹ ਦੂਜਾ ਹੁਣ ਕੀ ਹੈ? ਚਲੋ ਸੱਠ ਚਾਲੀ ਨੱਬੇ ਦਸ ਉਹ ਤਾਂ ਕਰਨਾ ਹੀ ਕਰਨਾ ਇਹਨਾਂ ਨੇ, ਉਹ ਸਕੀਮ ਨੂੰ ਖਤਮ ਕਰਨ ਦੇ ਇਹਨਾਂ ਦੇ ਜਿਹੜੇ ਤਰੀਕੇ ਹੁੰਦੇ ਨੇ। ਅਸਲ ਦੇ ਵਿੱਚ ਕੀ ਹੈ, ਮੋਦੀ ਜੀ ਦੋ ਤਿੰਨ ਕਾਰੋਬਾਰੀਆਂ 'ਚ ਐਸੇ ਉਲਝੇ ਨੇ ਕਿ ਹਰ ਚੀਜ਼ 'ਚੋਂ ਉਹਨਾਂ ਨੂੰ ਭਾਰਤੀ ਉਸ 'ਚੋਂ ਦਿਸਦਾ ਵੀ ਦੇਸ਼ ਹੀ ਇਹ ਨੇ ਬਸ। ਈਵਨ ਉਹਨਾਂ ਦੇ ਬਾਹਰ ਦੇ ਦੌਰੇ ਵੀ ਉਹੀ ਬੰਦੇ ਪਲਾਨ ਕਰਦੇ ਨੇ। ਜਿੱਥੇ ਜਿੱਥੇ ਮੋਦੀ ਸਾਹਿਬ ਜਾਂਦੇ ਆ, ਪ੍ਰਧਾਨ ਮੰਤਰੀ ਸਾਹਿਬ, ਉੱਥੇ ਉੱਥੇ ਉਹਨਾਂ ਦੇ ਬਿਜ਼ਨਸ ਸ਼ੁਰੂ ਹੋ ਜਾਂਦੇ ਨੇ। ਪਰਥ ਤੋਂ ਉਹਨਾਂ ਦੀਆਂ ਮਾਈਨਾਂ ਸ਼ੁਰੂ ਹੋ ਗਈਆਂ। ਮੰਗੋਲੀਆ ਜਾਣ ਦਾ ਕੀ ਕੰਮ ਸੀਗਾ? ਮੰਗੋਲੀਆ 'ਚ ਕੰਮ ਸ਼ੁਰੂ ਹੋ ਚੁੱਕਿਆ ਹੈ। ਬੰਗਲਾਦੇਸ਼ ਜਦੋਂ ਸ਼ੇਖ ਹਸੀਨਾ ਸੀ, ਬਿਜਲੀ ਦਾ ਸਮਝੌਤਾ ਹੋ ਗਿਆ ਸੀ। ਸ਼੍ਰੀਲੰਕਾ ਨਾਲ ਸਮਝੌਤੇ ਹੋ ਗਏ ਸੀ। ਉਹ ਹੁਣ ਉੱਥੇ ਸਰਕਾਰਾਂ ਬਦਲ ਗਈਆਂ ਤਾਂ ਟੁੱਟ ਗਿਆ ਕੰਮ। ਜਿੱਥੇ ਜਿੱਥੇ ਉਹ ਆਪਦੀ ਮਰਜ਼ੀ ਨਾਲ ਥੋੜੀ ਜਾਂਦੇ, ਉਹ ਲੈ ਕੇ ਜਾਂਦੇ ਆ। ਜਨਾਬ ਜੀ, ਉਹ ਗਰੀਬਾਂ ਦੇ ਗਰਦਨ ਤੇ ਐਸਾ ਕੁਹਾੜਾ ਲੈ ਕੇ ਬੈਠਾ ਬੰਦਾ, ਇਹਦੀ ਗੱਲ ਕਰੋ ਕਦੇ। ਐਦਾਂ ਨਹੀਂ ਕੰਮ ਚੱਲਣਾ ਜਿਵੇਂ ਤੁਸੀਂ ਕਰੀ ਜਾਂਦੇ ਹੋ ਵੀ ਸਾਡੀ ਵਾਰੀ ਆਊਗੀ। ਚਲੋ ਕੋਈ ਨਹੀਂ, ਪੰਜ ਸਾਲ ਦੇ ਬਾਅਦ, ਬਾਰਾਂ ਸਾਲ ਹੋ ਗਏ ਵਾਰੀ ਨਹੀਂ ਆਉਂਦੀ। ਵਾਰੀਆਂ ਆਉਣ ਵਾਲਾ ਕੰਮ ਗਿਆ। ਕੋਈ ਲੋਕਾਂ ਦੇ ਹੱਕ 'ਚ ਗੱਲ ਕਰੋਗੇ ਤਾਂ ਵਾਰੀ ਆਊਗੀ। ਇਹ ਤੁਸੀਂ ਵਾਰੀ ਉਡੀਕੀ ਜਾਇਓ, ਉਡੀਕੀ ਜਾਇਓ ਵਾਰੀ, ਇਹ ਉੱਠਦਾ ਬੁੱਲ ਨਹੀਂ ਡਿੱਗਣਾ। ਇਸ ਹਿਸਾਬ ਨਾਲ ਉਹ ਤਾਂ ਆਪਣੀ ਜਨਤਾ ਬਣਾ ਕੇ ਬਹਿ ਗਿਆ। ਲੱਗ ਗਿਆ ਪਤਾ ਨਾ ਬਿਹਾਰ 'ਚ, ਹੁਣ ਦਿਖਾਈ ਜਾਂਦੇ ਹੋ ਕਿ ਦੋ ਸੌ ਵਾਰ ਗਿਆ ਆ, ਤਿੰਨ ਸੌ ਵਾਰ ਗਿਆ ਆ ਇਹਦੀਆਂ ਆ। ਮੈਂ ਤਾਂ ਕਹਿੰਦਾ ਸਪੀਕਰ ਸਾਹਿਬ, ਆ ਜਿਹੜੇ ਦਸ ਲੱਖ ਤੁਹਾਨੂੰ ਭੇਜੇ ਨੇ, ਆ ਜਿਹੜੇ ਸਾਡੇ ਐਮਐਲਏ ਲੈ ਕੇ ਆਏ ਨੇ ਦਸ ਲੱਖ ਚਿੱਠੀਆਂ, ਉਹ ਤੇ ਐਡਰੈਸ ਡਰੂਸ ਲਿਖੇ ਹੋਣੇ, ਇਹ ਨਾ ਫੜਾ ਦਿਓ ਪ੍ਰਧਾਨ ਮੰਤਰੀ, ਉਹਨੇ ਵੋਟਾਂ ਕੱਟ ਦੇਣੀਆਂ ਸਾਰਿਆਂ ਦੀਆਂ ਵੀ ਇਹ ਤਾਂ ਮੇਰੇ ਵਿਰੁੱਧ ਨੇ ਤੇ ਸ਼ਾਇਦ ਇਹਨੂੰ ਕਿਸੇ ਰਾਸ਼ਟਰਪਤੀ ਨੂੰ ਜਾਂ ਕਿਤੇ ਹੋਰ ਜ਼ਿੰਮੇਵਾਰ ਅਥਾਰਟੀ ਨੂੰ ਭੇਜੋ। ਉਹ ਤਾਂ ਇਸ ਕੰਮ ਤੇ ਲੱਗੇ ਹੋਏ ਨੇ। ਲੈ, ਪੰਜਾਬ ਵਾਲਿਆਂ ਨੇ ਤਾਂ ਸਾਨੂੰ ਸਰਵੇ ਹੀ ਕਰਕੇ ਦੇਤਾ ਵੀ ਆਹ ਬੰਦੇ ਤਾਂ ਵਿਰੋਧੀ ਨੇ, ਚਲੋ ਕੱਟੋ ਇਹਨਾਂ ਦੀਆਂ ਵੋਟਾਂ। ਕੀ ਕਰੋਗੇ ਤੁਸੀਂ? ਆਪਾਂ ਇੱਥੇ ਤਾੜੀਆਂ ਮਾਰੀ ਜਾਵਾਂਗੇ ਵੀ ਇੰਨੇ ਲੱਖ ਚਿੱਠੀਆਂ ਲਿਖ ਕੇ ਦੇਤੀਆਂ ਹੈ। ਉਹ ਤਾਂ ਭਾਲਦੇ ਫਿਰਦੇ ਨੇ ਵੀ ਸਾਨੂੰ ਲੱਭੋ ਕਰਾਂਗੇ ਜਿਹੜੇ ਇਹਨਾਂ ਨੂੰ ਇਹਨਾਂ ਨੂੰ ਵੋਟਾਂ ਪਾਉਂਦੇ ਨੇ ਦੋਨਾਂ ਤਿੰਨਾਂ ਪਾਰਟੀਆਂ ਨੂੰ। ਆਪਾਂ ਆਪਾਂ ਲੱਭ ਕੇ ਦੇਤੇ, ਆਪਾਂ ਤਾਂ ਉਹਨਾਂ ਦੀ ਮਿਹਨਤ ਆਪਾਂ ਕਰਕੇ ਦੇਤੀ। ਇਸ ਕਰਕੇ ਇਹਨੂੰ ਇੱਥੇ ਅਖਬਾਰਾਂ ਅਖਬੂਰਾਂ ਛਪਾ ਲੈਂਦੇ ਆ, ਉੱਥੇ ਨਾ ਫੜਾ ਦਿਓ। ਇਹ ਤਾਂ ਉਹ ਤਾਂ ਭਾਲਦੇ ਫਿਰਦੇ ਨੇ ਜੀ। ਉਹ ਸਹੇ ਨੂੰ ਕਿਸੇ ਨੇ ਪੁੱਛਿਆ ਖਰਗੋਸ਼ ਨੂੰ, ਕਹਿੰਦਾ ਅੱਜ ਰਾਤ ਨੂੰ ਮੀਟ ਬਣਾਈਏ? ਉਹ ਕਹਿੰਦਾ ਰਾਤ ਤੱਕ ਆਪਣਾ ਬਚਿਆ ਰਹੇ ਉਹੀ ਬਹੁਤ ਹੈ। ਤੁਸੀਂ ਆਪਣਾ ਇੱਥੇ ਬਚਾ ਲਈਏ ਜੀ। ਉਹਨਾਂ ਉਹ ਤਾਂ ਉਹ ਤਾਂ ਆਦੰਬੋ ਆਦੰਬੋ ਕਰਦੇ ਫਿਰਦੇ ਨੇ। ਬੰਗਾਲ ਦੇ ਵਿੱਚ ਪਿਛਲੇ ਸਾਢੇ ਚਾਰ ਸਾਲ ਤੋਂ ਨਰੇਗਾ ਰੋਕੀ ਹੋਈ ਹੈ। ਬੰਗਾਲ 'ਚ ਇੱਕ ਰੁਪਈਆ ਨਹੀਂ ਦਿੱਤਾ। ਸੁਪਰੀਮ ਕੋਰਟ 'ਚ ਫਿਰਦੀ ਹੈ ਮਮਤਾ ਬੈਨਰਜੀ ਜੀ ਸੁਪਰੀਮ ਕੋਰਟ 'ਚ ਕਿ ਨਰੇਗਾ ਦਾ ਚਲਾ ਦਿਓ। ਮਹਾਰਾਣੀ ਚਾਰ ਦੇਖ ਲਿਓ ਨੈਟਫਲਿਕਸ ਤੇ, ਵਿਹਲੇ ਹੁੰਦੇ ਹੋ ਤੁਸੀਂ ਤਾਂ। ਮਹਾਰਾਣੀ ਚਾਰ ਦੇ ਵਿੱਚ ਇਹੀ ਕੁਛ ਹੈ, ਆਰਡੀਐਫ ਦਾ ਪੈਸਾ ਰੋਕ ਲਓ, ਜਿਹੜੀ ਸਟੇਟ ਨਹੀਂ ਕੰਮ ਕਰਦੀ, ਜਿੱਥੇ ਗੱਲ ਨਹੀਂ ਬਣਦੀ, ਐਂ ਬਣਾ ਲਓ। ਆਹੀ ਕੁਛ ਕਰਦੇ ਨੇ, ਹੋਰ ਕੀ ਕਰਦੇ ਨੇ? ਸੈਂਟਰ ਨੇ ਕੰਮ ਆਪਦੇ ਹਿੱਸੇ ਹੱਥ 'ਚ ਲੈ ਲਿਆ, ਅਸੀਂ ਦੱਸਿਆ ਕਰਾਂਗੇ। ਬਈ ਦਿੱਲੀ ਬੈਠਿਆਂ ਨੂੰ ਕੀ ਪਤਾ ਵੀ ਭੁੱਚੋ ਮੰਡੀ ਦੇ ਪਿੰਡਾਂ 'ਚ ਕਿਹੜੇ ਕੰਮ ਨੇ? ਦਿੱਲੀ ਬੈਠਿਆਂ ਨੂੰ ਕੀ ਪਤਾ ਜਿਹੜੇ ਪਿੰਡਾਂ 'ਚ ਤੁਸੀਂ ਨਾਂ ਲਏ ਸੀ ਹੁਣ ਕੋਟਕਪੂਰੇ ਦੇ, ਵੀ ਉਹਨਾਂ ਉਹਨਾਂ ਪਿੰਡਾਂ 'ਚ ਕੀ ਕੰਮ ਹੋਣ ਵਾਲਾ, ਉੱਥੋਂ ਉੱਥੋਂ ਆਇਆ ਕਰੂਗਾ ਜੀ। ਨਹੀਂ ਕਰਨਾ, ਫੇਰ ਕੀ ਕਰ ਲਓਗੇ ਜੀ? ਕੰਮ ਆਪਦੇ ਹੱਥ 'ਚ ਲੈ ਲਏ ਜੀ। ਕੱਚੇ ਰਜਿਸਟਰ ਪਤਾ ਕਿਸੇ ਨੂੰ? ਕੱਚੇ ਰਜਿਸਟਰ ਪਤਾ ਇੱਥੇ ਅਜਾਲੀ ਸਾਹਿਬ ਨੂੰ ਤਾਂ ਪਤਾ ਹੋਣਾ, ਕੱਚੇ ਰਜਿਸਟਰਾਂ ਤੇ ਸਾਈਨ ਕਰਾਉਂਦੇ ਆ ਨਰੇਗਾ ਵਾਲਿਆਂ ਤੋਂ, ਮਾਵਾਂ ਤੋਂ, ਸਾਡੀਆਂ ਤੋਂ, ਸੱਤਰ ਸੱਤਰ ਸਾਲ ਦੀਆਂ ਮਾਵਾਂ ਤੋਂ। ਕੱਚਾ ਰਜਿਸਟਰ ਕੀ ਹੁੰਦਾ? ਜਾਂ ਅੰਗੂਠਾ ਲਵਾਉਂਦੇ ਜਾਂ ਕੱਚਾ ਰਜਿਸਟਰ ਕੀ ਹੈ ਕਿ ਮਤਲਬ ਉਹ ਅਸਲੀ ਲੌਗ ਬੁੱਕ 'ਚ ਨਹੀਂ ਗਿਆ ਉਹਦਾ ਕੰਮ, ਸਾਈਨ ਕਿਸੇ ਕੋਈ ਹੋਰ ਕਰਦਾ ਹੈ ਤੇ ਪੈਸੇ ਕਿਸੇ ਹੋਰ ਨੂੰ ਮਿਲਦੇ ਆ। ਸੱਤਰ ਸਾਲ ਦੀ ਮਾਂ ਪੰਤਾਲੀ ਡਿਗਰੀ ਟੈਂਪਰੇਚਰ 'ਚ ਸਿਰ ਤੇ ਇੰਨੂ ਰੱਖ ਕੇ ਬੱਠਲ ਢੋ ਕੇ ਕੰਮ ਕਰਕੇ ਆਉਂਦੀ ਹੈ, ਚੱਲ ਅੱਜ ਤਿੰਨ ਸੌ ਚਾਲੀ ਰੁਪਏ ਮਿਲ ਜਾਣਗੇ। ਬਾਅਦ 'ਚ ਪਤਾ ਲੱਗਦਾ ਭਾਈ ਕੱਚੇ ਰਜਿਸਟਰ ਤੇ ਸਾਈਨ ਕਰਾ ਕੇ ਤੇ ਤਾਂ ਕੰਮ ਹੀ ਨਹੀਂ ਕੀਤਾ, ਉਹ ਕਿਸੇ ਹੋਰ ਨੂੰ ਮਿਲ ਗਏ। ਉਹ ਜਿਹੜੇ ਨਰੇਗਾ ਸੈਕਟਰੀ ਸੁਕਟਰੀ ਬੈਠੇ ਨੇ, ਅਸੀਂ ਫੜੇ ਨੇ ਬਥੇਰੇ। ਅਸੀਂ ਕੋਈ ਗਰੀਬਾਂ ਦੇ ਜਿਹੜੇ ਦਿਹਾੜੀਆਂ ਚੋਂ ਪੈਸੇ ਖਾਣ ਨਹੀਂ ਆਏ। ਜੇ ਜੇ ਗਰੀਬਾਂ ਦੇ ਬੱਚਿਆਂ ਦੇ ਮੂੰਹ ਚੋਂ ਪੈਸੇ ਖਾਣ ਦੀ ਗੱਲ ਕਰਦੇ ਹੋ ਤਾਂ ਫਿਰ ਸਾਧੂ ਸਿੰਘ ਧਰਮਸੋਤ ਨੂੰ ਪੁੱਛ ਲਿਓ, ਪ੍ਰੀ ਮੈਟ੍ਰਿਕ ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਕਿਹਨੇ ਰੋਕੀ ਸੀ? ਅੱਜ ਆਪਾਂ ਗੱਲ ਕਰਦੇ ਹਾਂ ਪਰਿਆਵਰਨ ਦੀ, ਵਾਤਾਵਰਨ ਦੀ ਬਚਾਉਣ ਦੀ। ਇੱਕ ਦਰਖਤ ਦੇ ਕਿੰਨੇ ਪੈਸੇ ਲੈਂਦਾ ਸੀ, ਵੱਢਣ ਦੇ ਵੀ ਤੇ ਉਹਦੇ ਬਦਲੇ ਲਾਉਣ ਦੇ ਵੀ। ਈਡੀ ਫਿਰਦੀ ਹੈ ਉੱਥੇ। ਆਹ ਗੱਲਾਂ ਸੋਚ ਲਿਆ ਕਰੋ ਕਦੇ ਵੀ, ਜਿਹੜੇ ਪੁਰਾਣੇ ਜ਼ਖਮ ਨੇ ਉਹਨਾਂ ਨੂੰ ਵੱਢ ਕੇ ਪਰਾਂ ਮਾਰੋ। ਚੀਰਾ ਚੀਰਾ ਦੇਣਾ ਪੈਂਦਾ ਜੀ। ਕੈਂਸਰ ਕੋਈ ਆਇਓਡੈਕਸ ਲਾ ਕੇ ਨਹੀਂ ਠੀਕ ਹੁੰਦਾ, ਕੀਮੋਥੈਰੇਪੀ ਕਰਨੀ ਪੈਂਦੀ ਹੈ। ਕਿਹੜੇ ਕੰਮਾਂ 'ਚ ਪੈ ਗਏ ਤੁਸੀਂ ਇੱਥੇ ਆ ਕੇ ਇੱਥੇ ਬੋਲ ਓਏ ਮੁਰਦਾਬਾਦ ਓਏ? ਇਹ ਇਹਨਾਂ ਲੋਕਾਂ ਦਾ ਭਲਾ ਹੋ ਜਾਊਗਾ? ਕੀ ਮੂੰਹ ਲੈ ਕੇ ਜਾਓਗੇ ਲੋਕਾਂ ਕੋਲੇ ਵੀ ਅਸੀਂ ਉੱਥੇ ਖਰਾਬ ਕਰਤਾ ਸੀ ਜੀ, ਅੱਧਾ ਘੰਟਾ ਮੁੱਖ ਮੰਤਰੀ ਬੋਲਣ ਨਹੀਂ ਦਿੱਤਾ। ਉਹ ਮੈਂ ਤਾਂ ਪਹਿਲਾਂ ਕੈਸਟਾਂ 'ਚ ਬਹੁਤ ਬੋਲ ਹਟਿਆ, ਮੈਂ ਤਾਂ ਮੈਂ ਤਾਂ ਸੀਰੀਅਲਾਂ 'ਚ ਬਹੁਤ ਬੋਲ ਹਟਿਆ। ਮੈਨੂੰ ਕੋਈ ਬੋਲਣ ਦਾ ਚਾਅ ਨਹੀਂ ਹੈਗਾ, ਮੈਨੂੰ ਲੋਕਾਂ ਦੇ ਹੱਕ 'ਚ ਬੋਲਣ ਦਾ ਚਾਅ ਹੈ। ਤੁਸੀਂ ਪੁੱਛਦੇ ਸੀਗੇ ਸੁਖਵਿੰਦਰ ਸੁੱਖੀ ਕਿਹਦੇ ਵੱਲੋਂ ਬੋਲਦਾ, ਕਿਉਂਕਿ ਤੁਹਾਨੂੰ ਤਾਂ ਕਦੇ ਪਾਰਟੀ ਦਿਖੀਆਂ ਨੇ ਕਿ ਕਿਹਦੇ ਵੱਲੋਂ ਬੋਲਦਾ। ਕਦੇ ਲੋਕਾਂ ਵੱਲੋਂ ਬੋਲੇ ਹੋ? ਉਹ ਲੋਕਾਂ ਵੱਲੋਂ ਬੋਲਦਾ, ਉਹ ਡਾਕਟਰ ਹੈ, ਉਹ ਹਰ ਰੋਜ਼ ਆਪਰੇਸ਼ਨ ਕਰਕੇ ਇੱਥੇ ਵਿਧਾਨ ਸਭਾ ਚ ਆਉਂਦਾ, ਆਪਰੇਸ਼ਨ ਇੱਥੋਂ ਜਾ ਕੇ ਆਪਰੇਸ਼ਨ ਕਰਦਾ ਹੈ। ਇਹਨਾਂ ਨੂੰ ਇਹ ਆ ਬਸ ਵੀ ਫਲਾਨੇ ਵੱਲੋਂ ਬੋਲਦਾ, ਜਿਹਦੇ ਵੱਲੋਂ ਸ਼ਸ਼ੀ ਥਰੂਰ ਬੋਲਦਾ ਉਹਦੇ ਵੱਲੋਂ ਬੋਲਦਾ। ਚੱਲਦੇ ਹੋ ਜਵਾਬ। ਜਿਹਦੇ ਵੱਲੋਂ ਦਿੱਗਵਿਜੇ ਬੋਲਦਾ ਉਹਦੇ ਵੱਲੋਂ ਬੋਲਦਾ। ਤੁਹਾਡੇ ਹੀ ਨੇ ਉਹ। ਸ਼ਸ਼ੀ ਥਰੂਰ ਕੀ ਕਹਿੰਦਾ? ਮੋਦੀ ਕਾ ਹਾਰਨਾ ਮਤਲਬ ਭਾਰਤ ਕਾ ਹਾਰਨਾ। ਓਏ ਆਪਦੀਆਂ ਕਾਲੀਆਂ ਭੇਡਾਂ ਤੇ ਨਿਗਾਹ ਮਾਰ ਲੋ। ਤੁਸੀਂ ਕਿਉਂ ਕਿਸੇ ਰਿਸਪੈਕਟਡ ਬੰਦੇ ਚੁਣਿਆ ਹੋਇਆ ਦਾ? ਫਿਰ ਤੁਹਾਡਾ ਭਾਈ ਕਿਹਦੇ ਵੱਲੋਂ ਬੋਲਦਾ? ਫਿਰ ਉਸੇ ਘਰ 'ਚ ਹੀ ਹੈ। ਇਹ ਕਿਹਦੇ ਵੱਲੋਂ ਵੱਲੋਂ ਵਾਲਾ ਕੰਮ ਛੱਡ ਦਿਓ ਬਾਜਵਾ ਸਾਹਿਬ, ਐਵੇਂ ਅੱਖ ਮਿਲਾਉਣਾ ਵੀ ਜਾਵਾਂਗੇ, ਫਾਇਦਾ ਕੋਈ ਨਹੀਂ। ਤੁਸੀਂ ਕਿਉਂ ਇੰਨੇ ਪੰਜਾਬ ਦੇ ਵਿਰੋਧੀ ਹੋਏ ਹੋਏ ਹੋ? ਕਿਉਂ ਇੰਨਾ ਮਤਲਬ ਹਰ ਗੱਲ ਤੇ ਤੁਸੀਂ ਮੈਂ ਤੇ ਉਹਦੇ ਨਾਲ ਗੱਲ ਹੀ ਨਹੀਂ ਕਰਨੀ, ਹਸਪਤਾਲ ਚਲੇ ਜਾਵਾਂ, ਉਹ ਅੱਛਾ ਉਹ ਮੁੜ ਕੇ ਹੀ ਨਾ ਆਵੇ ਯਾਰ, ਮੱਥੇ ਨਾ ਲੱਗੇ, ਮੈਂ ਮੱਥੇ ਲੱਗ। ਜਨਾਬ ਜੀ ਤੁਸੀਂ ਲਾਉਣਾ, ਤੁਸੀਂ ਭਾਗਯ ਵਿਧਾਤਾ ਬਣ ਗਏ, ਇਹ ਕਾਂਗਰਸ ਵਾਲੇ ਭਾਗਯ ਵਿਧਾਤਾ ਬਣ ਗਏ। ਮੈਂ ਕਈ ਵਾਰੀ ਕਹਿ ਚੁੱਕਿਆ, ਅੱਜ ਫੇਰ ਕਹਿ ਦਿੰਨਾ, ਜਿੰਨਾ ਪੰਜਾਬ ਵਿਰੋਧੀ ਆ ਬੀਜੇਪੀ ਹੈ ਨਾ, ਜਿੰਨਾ ਨਫ਼ਰਤ ਇਹ ਪੰਜਾਬ ਨੂੰ ਕਰਦੇ ਆ ਨਾ, ਹਰ ਰੋਜ਼ ਕੋਈ ਨਾ ਕੋਈ ਪੰਗਾ ਲੈਂਦੇ ਆ। ਮੈਂ ਅਸ਼ਵਨੀ ਜੀ ਨੂੰ ਪੁੱਛਣਾ ਚਾਹੁੰਦਾ ਸੀ, ਹੈ ਨਹੀਂ ਕਿ ਵੀ ਬੀਜੇਪੀ ਚੱਲਦੀ ਕਿਹਦੀ ਹੈ? ਕਦੇ ਯੂਨੀਵਰਸਿਟੀ ਕਹਿੰਦੇ ਸਾਡੀ ਹੈ, ਜਦੋਂ ਰੌਲਾ ਪੈਂਦਾ ਬਿੱਲ ਵਾਪਸ, ਨੋਟੀਫਿਕੇਸ਼ਨ ਵਾਪਸ। ਫਿਰ ਚੰਡੀਗੜ੍ਹ ਤੇ ਅਸੀਂ ਆਹ ਲਿਆਵਾਂਗੇ, ਜਦੋਂ ਰੌਲਾ ਪੈਂਦਾ ਚੰਡੀਗੜ੍ਹ ਵਾਲਾ ਸਾਰਾ ਖਤਮ ਜੀ। ਕਦੇ ਬੀਬੀਐਮਬੀ ਸਾਡੀ ਹੈ ਜੀ। ਬੀਬੀਐਮਬੀ ਜਦੋਂ ਮੈਂ ਨਾਰਥ ਕੌਂਸਲ ਦੇ ਵਿੱਚ ਜਾ ਕੇ ਰੌਲਾ ਪਾਇਆ ਕਿ ਸਾਨੂੰ ਵੱਡਾ ਭਾਈ ਕਹਿ ਕਹਿ ਕੇ ਲੁੱਟੀ ਜਾਂਦੇ ਹੋ, ਇਹ ਨਾ ਹੋਵੇ ਵੱਡਾ ਭਾਈ ਉਜੜ ਜੇ, ਬਾਕੀ ਸਾਰੇ ਭਾਈ ਜਿਉਂਦੇ ਰਹਿਣਾ।
ਠੀਕ ਹੈ ਨਾ? ਉੱਥੇ ਤੁਹਾਡੇ ਵਾਲਾ ਸੁੱਖੂ ਵੀ ਬੈਠਾ ਸੀਗਾ ਕਾਂਗਰਸ ਵਾਲਾ, ਉਹ ਵੀ ਕਹਿੰਦੇ ਸੀ ਸੱਤ ਪੁਆਇੰਟ ਇੱਕ ਨੌਂ ਪਰਸੈਂਟ ਸਾਡਾ ਹਿੱਸਾ ਚੰਡੀਗੜ੍ਹ 'ਚ। ਉਹਦਾ ਵੀ ਜਵਾਬ ਦੇ ਦਿਆ ਕਰੋ ਕਿ ਭਾਈ ਸਾਡਾ ਚੰਡੀਗੜ੍ਹ ਤਾਂ ਅਸੀਂ ਤਾਂ ਇਹਨਾਂ ਤੋਂ ਮੰਗਣਾ ਸੀ, ਤੂੰ ਕਿੱਧਰੋਂ ਵਿੱਚ ਹਿੱਸਾ ਪਾ ਕੇ ਬਹਿ ਗਿਆ। ਕਦੇ ਤਾਂ ਤੁਸੀਂ ਕੋਈ ਇਹੋ ਜਿਹੀ ਗੱਲ ਕਰ ਲਓ ਜਿਹਤੇ ਸਾਰੇ ਤੁਸੀਂ ਇੱਕਸਾਰ ਹੋਵੋ। ਇੱਧਰਲੇ ਪਾਸਿਓਂ ਐਂ ਕਹੀ ਜਾਂਦੇ ਹੁੰਦੇ ਹੋ, ਉੱਧਰਲੇ ਪਾਸਿਓਂ ਐਂ ਕਹੀ ਜਾਂਦੇ ਹੁੰਦੇ, ਐ ਨਹੀਂ ਚੱਲਣਾ, ਐ ਨਹੀਂ ਚੱਲਣਾ। ਇਹ ਜ਼ਮਾਨਾ ਹੋਰ ਹੋ ਗਿਆ। ਪਹਿਲਾਂ ਗੱਲ ਹੋਰ ਸੀ। ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਬਰਨਾਲੇ ਕੁਝ ਹੋਰ ਕਹਿ ਜਾਂਦੇ ਸੀ, ਸ਼ਾਮ ਨੂੰ ਉਸੇ ਦਿਨ ਮਲੋਟ ਕੁਝ ਹੋਰ ਕਹਿ ਜਾਂਦੇ ਸੀ। ਨਾ ਮਲੋਟ ਵਾਲੇ ਨੂੰ ਪਤਾ ਲੱਗਦਾ ਸੀ ਬਰਨਾਲੇ ਕੀ ਕਿਹਾ ਆ, ਨਾ ਬਰਨਾਲੇ ਵਾਲੇ ਨੂੰ ਪਤਾ ਲੱਗ ਗਿਆ ਲੱਗਦਾ ਸੀ ਵੀ ਸ਼ਾਮ ਨੂੰ ਮਲੋਟ ਕੀ ਕਹਿ ਗਿਆ। ਅੱਜ ਕੱਲ੍ਹ ਅੱਧੀ ਸਕਰੀਨ ਤੇ ਲਾ ਲੈਂਦੇ ਆ ਬਰਾਬਰ ਵੀ ਭਾਈ ਆਹ ਹੁਣ ਐਂ ਕਿਹਾ ਸੀ, ਜਿਵੇਂ ਮਜੀਠੀਏ ਬਾਰੇ ਤੁਸੀਂ ਕਿਹਾ ਸੀ ਲਾਲ ਪੱਗ ਬੰਨ੍ਹ ਕੇ ਉੱਥੇ ਬਾਬੇ ਬਕਾਲੇ ਵੀ ਇਹਨੂੰ ਤਰਨ ਤਾਰਨ ਦੇ ਸੀਆਈਏ ਚ ਗਲ ਚ ਪਾ ਕੇ ਰੱਸਾ ਲੈ ਕੇ ਜਾਵਾਂਗੇ, ਤੇ ਜਿੱਦੇ ਫੜ ਲਿਆ ਉਹਦੇ ਲੋਕਤੰਤਰ ਦੀ ਹੱਤਿਆ ਹੋ ਗਈ ਸੀ, ਮਾਨਵੀ ਅਧਿਕਾਰਾਂ ਦਾ ਉਲੰਘਣ ਹੋ ਗਿਆ ਸੀਗਾ। ਲੋਕਾਂ ਨੇ ਲਾਤੀ ਫਿਰ ਉਹ ਲਾਲ ਪੱਗ ਵਾਲੀ ਫੋਟੋ ਉਤਰਲੀ ਅੱਧੀ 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 ਇੱਧਰਲੀ। ਫਿਰ ਕੀ ਜਵਾਬ ਦਿੱਤਾ ਸੀ ਉਹਦਾ? ਹੈ ਜਵਾਬ ਕੀ ਦਿੱਤਾ ਸੀ? ਹਾਂ ਹਾਂ, ਚਲੋ ਕੋਈ ਨਹੀਂ, ਚੱਲੀ ਜਾਣ ਦੋ ਕੇਸ, ਕੋਈ ਗੱਲ ਨਹੀਂ, ਕੇਸਾਂ ਦੀ ਕਿਹੜੀ ਗੱਲ ਹੈ ਨਾ, ਉਹ ਤੁਹਾਡੇ ਕੋਲ ਕੇਸ ਹੀ ਹੁੰਦੇ ਆ।